ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਮਨਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਦੁਨੀਆ ਭਰ 'ਚ ਜਿਹੜੀ ਹਿਜਰਤ ਹੈ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਇੱਕ ਕੁਦਰਤੀ ਵਰਤਾਰਾ ਹੈ। ਸਾਡੇ ਯੁੱਗਾਂ ਤੋਂ ਲੋਕ ਇੱਕ ਥਾਂ ਤੋਂ ਦੂਜੀ ਥਾਂ ਜਾ ਰਹੇ ਨੇ ਤੇ ਇਸੇ ਨਾਲ ਹੀ ਸੱਭਿਅਤਾ ਦਾ ਜਿਹੜਾ ਵਿਕਾਸ ਹੈ ਉਹ ਹੋਇਆ। ਪਰ ਜਿਉਂ ਹੁਣ ਇਸ ਵੇਲੇ ਤੱਕ ਜਿਹੜੀ ਸਾਡੇ ਮਨੁੱਖ ਦਾ ਜਿਹੜਾ ਵਿਕਾਸ ਹੋਇਆ, ਉਹ ਤੋਂ ਬਾਅਦ ਜਿਹੜਾ ਉਹਦਾ ਸੁਭਾਅ ਬਣ ਗਿਆ, ਉਹ ਬਣ ਗਿਆ ਕੁਛ ਇੱਕ ਆਪਣੀਆਂ, ਜਿਵੇਂ ਕੁਦਰਤ ਆ ਉਹਨੂੰ ਉਸ ਥਾਂ ਦੇ ਉੱਤੇ ਕਾਫੀ ਕੁਛ ਦੇ ਰਹੀ ਹੈ ਜਿਸ ਟਿਕਾਣੇ 'ਤੇ ਉਹ ਬੈਠਾ ਹੈ। ਪਰ ਇੱਕ ਦੇਖਾ ਦੇਖੀ ਜਿਹੜੀ ਇੱਕ ਸੁਭਾਅ ਬਣਿਆ ਵੀ ਫਲਾਣੇ ਦੀ ਜ਼ਿੰਦਗੀ ਬਹੁਤ ਵਧੀਆ ਦੂਈ ਥਾਂ ਜਾ ਕੇ ਹੋ ਗਈ ਹੈ, ਭਾਵੇਂ ਉਹਦੀ ਆਪਣੀ ਇੱਥੇ ਠੀਕ ਹੋਵੇ, ਪਰ ਉਹ ਉਸ ਲਾਲਚ ਦੇ ਵਿੱਚ ਜਦੋਂ ਇੱਕ ਰਾਹ ਅਪਣਾਉਂਦਾ ਹੈ ਦੂਏ ਦੇਸ਼ 'ਚ ਜਾਣ ਦਾ, ਜਿਵੇਂ ਸਾਡੇ ਹਿੰਦੁਸਤਾਨੀਆਂ ਦੇ ਵਿੱਚ ਆ ਯੂਰਪ 'ਚ ਜਾਣ ਦਾ, ਅਮਰੀਕਾ ਜਾਣ ਦਾ, ਕੈਨੇਡਾ ਜਾਣ ਦਾ, ਇਹ ਰਾਹ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਨੇ। ਜੇ ਤਾਂ ਉਹ ਜਾਇਜ਼ ਢੰਗ ਨਾਲ ਜਾ ਰਹੇ ਨੇ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਹੈ, ਪਰ ਜਦੋਂ ਉਹ ਇੱਕ ਨਾਜਾਇਜ਼ ਢੰਗ ਅਪਣਾਉਂਦੇ ਨੇ ਤਾਂ ਉਹਨਾਂ ਦੀ ਇੱਕ ਜਿੱਥੇ ਜਾਨ ਨੂੰ ਖਤਰਾ, ਉੱਥੇ ਪਰਿਵਾਰ ਨੂੰ ਜਿਹੜੀ ਆਰਥਿਕ ਤੌਰ 'ਤੇ ਸੱਟ ਲੱਗਦੀ ਹੈ, ਉਹ ਵੱਖਰੀ ਗੱਲ ਹੈ। ਤੇ ਜਦੋਂ ਹੋ ਸਕਦਾ ਕਈ ਮਾਮਲਿਆਂ ਦੇ ਵਿੱਚ ਉਹ ਮੁੜ ਕੇ ਹੀ ਨਹੀਂ ਆਉਂਦੇ, ਪਤਾ ਨਹੀਂ ਹੁੰਦਾ ਕਿੱਥੇ ਗਏ। ਇੱਕ ਬਹੁਤ ਵੱਡੀ ਤਰਾਸਦੀ ਹੈ। ਤੇ ਇਸੇ ਮਸਲੇ 'ਤੇ ਸਾਡੀ ਅੱਜ ਇੱਕ ਆਪਾਂ ਗੱਲ ਕਰਨੀ ਹੈ। ਬੀਤੇ ਸਾਲ ਅਸੀਂ ਸੁਣਿਆ ਸੀ ਕਿ ਦੇਖੋ ਲੋਕਾਂ ਨੂੰ ਕਿੰਨਾ ਕੁ ਚੈਨ ਆਉਂਦਾ, ਲੋਕ ਇੱਕ ਗੁਜਰਾਤੀ ਪਰਿਵਾਰ ਕੈਨੇਡਾ ਗਿਆ, ਉਹ ਰਹਿ ਰਿਹਾ, ਪਰ ਉਹਦੀ ਉੱਥੋਂ ਮਨ ਨਹੀਂ ਲੱਗਿਆ ਜਾਂ ਉਹਦੀਆਂ ਇੱਛਾਵਾਂ ਪੂਰੀਆਂ ਨਹੀਂ ਹੋਈਆਂ, ਜਦ ਕਿ ਦੁਨੀਆ ਦੇ ਜਿਹੜੇ ਲੋਕ ਨੇ ਉਹ ਚਾਹੁੰਦੇ ਸੀ ਕੈਨੇਡਾ ਰਹੀਏ ਇੱਕ ਖੂਬਸੂਰਤ ਮੁਲਕ 'ਚ, ਪਰ ਉਹਨਾਂ ਦਾ ਜਿਹੜੇ ਗੁਜਰਾਤੀ ਪਰਿਵਾਰ ਦਾ ਜੀਅ ਨਹੀਂ ਲੱਗਿਆ ਜਾਂ ਉਹਦੀਆਂ ਇੱਛਾਵਾਂ ਸੀ, ਜਿਵੇਂ ਆਪਾਂ ਗੱਲ ਕੀਤੀ, ਤੇ ਉਹ ਜਦੋਂ ਇੱਕ ਬਰਫ਼ ਦੇ ਤੂਫਾਨ ਦੇ ਵਿੱਚ, ਬਰਫ਼ੀ ਠੰਡ ਦੇ ਮੌਸਮ 'ਚ ਜਿਹੜਾ ਉਹਨੂੰ ਏਜੰਟ ਨੇ ਦੱਸਿਆ ਸੀਗਾ ਉਸ ਰੂਟ ਨੂੰ ਅਮਰੀਕਾ ਨੂੰ ਤੁਰੇ, ਤਾਂ ਉਹ ਠੰਡ ਦੇ ਵਿੱਚ ਹੀ ਉਹਨਾਂ ਦਾ ਪਰਿਵਾਰ ਸਾਰਾ ਖਤਮ ਹੋ ਗਿਆ, ਜਦ ਕਿ ਜਿਹੜਾ ਅਮਰੀਕਨ ਬਾਰਡਰ ਸੀਗਾ ਉਹ ਸਿਰਫ 12 ਮੀਟਰ ਦੂਰ ਰਹਿ ਗਿਆ ਸੀਗਾ। ਇਹ ਇੱਕ ਤਰਾਸਦੀ ਹੈ। ਹੁਣ ਜਿਹੜੀ ਤਾਜ਼ੀ ਘਟਨਾ ਹੋਈ ਆ, ਉਹ ਨਿਕਾਰਾਗੁਆ ਜਾਣ ਵਾਲਾ ਜਹਾਜ਼ ਸੀ ਜਿਹੜਾ, ਉਹਦੇ 'ਚ 303 ਯਾਤਰੀ ਸੀ। ਉਹਨਾਂ ਨੂੰ ਜਦੋਂ ਫਰਾਂਸ ਨੂੰ, ਕਿਉਂਕਿ ਪਿੱਛੇ ਕਾਫੀ ਸਮੇਂ ਤੋਂ ਖਬਰਾਂ ਆ ਰਹੀਆਂ ਸੀ ਕਿ ਜਿਹੜੀਆਂ ਕੌਮਾਂਤਰੀ ਜਿਹੜੀਆਂ ਏਜੰਸੀਆਂ ਨੇ ਉਹ ਇਸ 'ਤੇ ਨਿਗਾਹ ਰੱਖ ਰਹੀਆਂ ਨੇ ਕਿ ਮਨੁੱਖੀ ਤਸਕਰੀ ਵੱਡੇ ਪੱਧਰ 'ਤੇ ਹੋ ਰਹੀ ਹੈ, ਤੇ ਉਹਦਾ ਰੂਟ ਅਰਬ ਕੰਟਰੀ ਤੋਂ ਜਾਂ ਯੂਰਪ ਤੋਂ ਲੈ ਕੇ ਜਹਾਜ਼ ਲੋਕ ਲਾਤਿਨ ਅਮਰੀਕਾ ਜਾਂਦੇ ਨੇ ਤੇ ਉੱਥੋਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਤੇ ਉਸ ਇੱਕ ਜਿਹੜੀ ਸਖਤੀ ਤੇ ਚੌਕਸੀ ਦਾ ਨਤੀਜਾ ਸੀ ਕਿ ਇੱਕ ਜਹਾਜ਼ ਦੇ ਉੱਤੇ ਨਿਗਾਹ ਰੱਖੀ, ਉਸ ਨੂੰ ਫਰਾਂਸ ਨੇ 4 ਦਿਨ ਆਪਣੇ ਕੋਲੇ ਰੋਕੀ ਰੱਖਿਆ ਤੇ ਜਦੋਂ ਸਾਰਿਆਂ ਤੋਂ ਉਹਨਾਂ ਨੇ ਵਾਰੋ-ਵਾਰੀ ਪੁੱਛਗਿੱਛ ਕੀਤੀ ਤੇ ਉੱਥੋਂ ਫਿਰ ਪਤਾ ਲੱਗਿਆ ਕਿ ਇੱਕ ਮਨੁੱਖੀ ਤਸਕਰੀ ਦਾ ਇੱਕ ਵੱਡਾ ਮਸਲਾ ਸੀ। ਉਹਦੇ ਵਿੱਚ ਸਾਡੇ ਜਿਹੜੇ ਭਾਰਤੀ ਸੀਗੇ, ਉਹ 260 ਭਾਰਤੀ ਸੀਗੇ। ਤੇ ਉਹ ਜਦੋਂ ਉਹਨੂੰ ਵਾਪਸ ਆਏ ਤੇ ਆਪਣੇ ਆਪਣੇ ਜਦੋਂ ਭਾਰਤ 'ਚ ਉਤਰੇ ਜਹਾਜ਼ ਨੂੰ, ਤਾਂ ਜਿਹੜੀਆਂ ਸਟੇਟਸ ਦੇ ਵਿੱਚ ਆਪਣੀਆਂ ਵਾਪਸ ਗਏ, ਉਹਨਾਂ ਦੇ ਤਹਿਤ ਪੰਜਾਬ ਦੇ ਵਿੱਚ ਬਿਨਾਂ ਸ਼ੱਕ ਪੰਜਾਬ ਦੇ ਵੀ ਮੁੰਡੇ ਸੀਗੇ ਤੇ ਪੰਜਾਬ ਨੇ ਇਸ ਮਾਮਲੇ ਦੇ ਵਿੱਚ ਸਿੱਟ ਵੀ ਕਾਇਮ ਕਰ ਦਿੱਤੀ ਹੈ, ਇੱਕ ਬਹੁਤ ਅੱਛਾ ਕੰਮ ਕੀਤਾ ਤੇ ਇਹਦੀ ਹੁਣ ਡੂੰਘਾਈ ਤੱਕ ਜਾਣਾ ਚਾਹੀਦਾ ਕਿ ਦੂਜਾ ਫਿਰ ਗੁਜਰਾਤ ਨੇ ਆਪਣੀ ਜਿਹੜੀ ਜਾਂਚ ਹੈ ਉਹ ਕਾਫੀ ਪੰਜਾਬ ਤੋਂ ਅੱਗੇ ਕੀਤੀ ਹੈ, ਉਹਨੇ ਪੁੱਛਗਿੱਛ ਵੀ ਕਰ ਲਈ ਹੈ ਤੇ ਉਹਦੇ ਵਿੱਚ ਜਿਹੜੇ ਬੜੇ ਹੈਰਾਨੀਜਨਕ ਖੁਲਾਸੇ ਹੋਏ ਨੇ ਪੁੱਛਗਿੱਛ ਦੌਰਾਨ। ਇੱਕ ਤਾਂ ਇਹ ਹੈ ਵੀ ਜਿਹੜੇ ਗਏ ਨੇ ਉਹ ਬਹੁਤੇ ਜਿਹੜੇ 66 ਬੰਦੇ ਗੁਜਰਾਤੀ ਆ, ਉਹਦੇ ਚੋਂ ਬਹੁਤੇ ਨੇ ਜਿਹੜੇ ਉਹ 8ਵੀਂ ਤੋਂ 12ਵੀਂ ਪਾਸ ਨੇ, ਨੰਬਰ 1। ਦੂਜੀ ਗੱਲ ਇਹ ਆ, ਉਹਦੇ 'ਚ ਕਈ ਨਾਬਾਲਗ ਵੀ ਨੇ, ਮਤਲਬ ਕਿ 18 ਸਾਲ ਤੋਂ ਵੀ ਘੱਟ ਬੱਚੇ ਨੇ, ਉਹ ਉਹਦੇ 'ਚ ਸ਼ਾਮਲ ਨੇ। ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਏਜੰਟਾਂ ਨੇ ਉਹਨਾਂ ਨਾਲ ਜਿਹੜਾ ਸੌਦਾ ਕੀਤਾ ਸੀ, ਉਹ ਕੀਤਾ ਸੀ, ਦੇਖੋ ਹੈਰਾਨੀ ਵਾਲੀ ਗੱਲ ਹੈ ਵੀ ਐਡਾ ਪੈਸਾ, ਉਹ ਕਹਿੰਦੇ ਵੀ ਇੱਕ ਬੰਦੇ ਨੇ 60 ਤੋਂ 80 ਲੱਖ ਰੁਪਇਆ ਏਜੰਟਾਂ ਨੂੰ ਦੇਣਾ ਸੀ ਜੇ ਉੱਥੇ ਪਹੁੰਚ ਜਾਂਦੇ। ਦੇਖੋ ਐਡੇ ਵੱਡੇ ਪੈਸੇ ਦਾ ਉਹ ਇੱਕ ਮਾਫੀਆ ਜਿਹੜਾ ਸੀਗਾ ਉਹ ਲੋਕਾਂ ਦੀ ਜਾਨ ਨੂੰ ਦਾਅ 'ਤੇ ਲਾ ਰਿਹਾ ਤੇ ਲੋਕ ਇੰਨਾ ਪੈਸਾ ਦੇ ਕੇ ਵੀ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਨੇ। ਹੈਰਾਨੀ ਦੀ ਗੱਲ ਹੈ, ਨਹੀਂ ਤਾਂ ਬੰਦਾ ਇੱਕ ਥੋੜ੍ਹੀ ਜਿਹੀ ਚੀਜ਼ ਲੈਂਦਾ ਦੁਕਾਨਦਾਰ ਨਾਲ, ਆਮ ਬੰਦੇ ਨਾਲ ਲੜ ਪੈਂਦਾ ਇੱਕ ਇੱਕ ਰੁਪਏ ਲਈ, ਪਰ ਇੱਥੇ ਇੱਕ ਬੰਦਾ ਆਪਣੀ ਜਾਨ ਲੱਖਾਂ ਰੁਪਏ ਦੇ ਕੇ ਦੂਏ ਦੇ ਸਪੁਰਦ ਕਰ ਰਿਹਾ ਤੇ ਉਹ ਵੀ ਇੱਕ ਗਰੰਟੀ ਨਹੀਂ ਹੈ ਕਿ ਉੱਥੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ, ਕਿਸੇ ਨੂੰ ਦੁਬਾਰਾ ਪਰਿਵਾਰ ਨੂੰ ਮਿਲੂਗਾ ਕਿ ਨਹੀਂ ਮਿਲੂਗਾ। ਇਹ ਇੱਕ ਬੜੀ ਤਰਾਸਦੀ ਗੱਲ ਆ। ਦੂਜੀ ਕਿ ਅਸੀਂ ਦੇਖਿਆ ਕਿ ਪਿੱਛੇ ਰਿਕਾਰਡ ਦੇਖੇ ਕਿ ਭਾਰਤ 'ਚੋਂ ਹਰ ਸਾਲ 7.25 ਲੱਖ ਲੋਕ ਡੰਕੀ ਦੇ ਰਾਹੀਂ ਅਮਰੀਕਾ 'ਚ ਜਾਂਦੇ ਨੇ। ਉਹ ਇੱਕ ਜੇ ਦੇਖਿਆ ਜਾਵੇ ਤਾਂ ਇੱਕ ਬਹੁਤ ਵੱਡੀ ਗਿਣਤੀ ਹੈ ਤੇ ਸਰਕਾਰ ਕੋਲ ਇਹਨਾਂ ਦਾ ਕੋਈ ਬਹੁਤਾ ਰਿਕਾਰਡ ਵੀ ਨਹੀਂ ਹੁੰਦਾ ਵੀ ਕਿਹੜੇ ਪਾਸੇ ਨੂੰ ਜਾਣ। ਜਦੋਂ ਜਾਇਜ਼ ਢੰਗ ਨਾਲ ਜਾਣ ਤਾਂ ਉਹਨਾਂ ਦਾ ਰਿਕਾਰਡ ਹੁੰਦਾ ਕਿ ਫਲਾਣਾ ਬੰਦਾ ਫਲਾਣੇ ਮੁਲਕ 'ਚ ਪਿਆ, ਉਹਨੂੰ ਲੱਭਿਆ ਜਾ ਸਕਦਾ, ਪਰ ਇਹਨਾਂ ਲੋਕਾਂ ਦਾ ਕੋਈ ਰਿਕਾਰਡ ਨਹੀਂ ਹੈ। ਤੇ 2014 ਤੋਂ ਲੈ ਕੇ 2022 ਦਸੰਬਰ ਤੱਕ ਇਹ ਡੰਕੀ ਦੇ ਰੂਟ ਦੇ ਮਾਮਲੇ 'ਚ 50,000 ਭਾਰਤੀ ਗਾਇਬ ਹੋ ਗਏ ਤੇ ਜਾਂ ਮਰ ਗਏ। ਇਹਨਾਂ ਦਾ ਹਲੇ ਵੀ ਦੇਖੋ ਮੈਂ ਗੱਲ ਕੀਤੀ ਹੈ ਕਿ ਇਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਵੀ ਉਹ ਪਰਿਵਾਰਾਂ ਨੂੰ ਮਿਲੇ ਨਹੀਂ ਇੰਨੇ ਪੈਸੇ ਖਰਚ ਕੇ ਵੀ। ਤੇ ਇੱਕ ਇਹ ਵੱਡੀ ਇੱਕ ਤਰਾਸਦੀ ਹੈ ਪਰਿਵਾਰ ਲਈ ਵੀ ਤੇ ਉਸ ਬੰਦੇ ਲਈ ਵੀ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਐਵਰੇਜ ਇੱਕ ਜਵਾਨ ਬੰਦਾ ਹੀ ਬਾਹਰ ਜਾ ਰਿਹਾ ਇਸ ਢੰਗ ਨਾਲ। ਤੀਜੀ ਇਹ ਕਿ ਜਿਹੜੀ ਅਮਰੀਕਾ ਜਦੋਂ ਪਹੁੰਚ ਜਾਂਦੇ ਆ ਤੇ ਅਮਰੀਕਾ ਵਾਲਿਆਂ ਨੇ ਅਮਰੀਕਾ ਨੇ ਖੁਦ ਆਪਣੀ ਰਿਪੋਰਟ 'ਚ ਖੁਲਾਸਾ ਕੀਤਾ ਕਿ ਦਸੰਬਰ 22 ਤੱਕ, 2022 ਤੱਕ 96,000 ਤੋਂ ਵੱਧ ਜਿਹੜੇ ਇੰਡੀਅਨ ਨਜਾਇਜ਼ ਜਿਹੜੇ ਉਹ 'ਚ ਦਾਖਲ ਹੋਏ ਸੀ, ਉਹਨਾਂ ਨੂੰ ਉਹਨੇ ਗ੍ਰਿਫਤਾਰ ਕੀਤਾ। ਹੁਣ ਉਹ ਜੇਲ੍ਹਾਂ 'ਚ ਸੜਨਗੇ, ਆਪਣੀਆਂ ਉਹ ਸਫਾਈਆਂ ਦੇਣਗੇ, ਆਪਣੀ ਉਹ ਰਾਜਨੀਤੀ ਸ਼ਰਨ ਲਈ ਵੀ 100 ਗੱਲਾਂ ਬਹਾਨੇ ਮਾਰਨਗੇ। ਪਰ ਇਹ ਹੈਰਾਨੀ ਦੀ ਗੱਲ ਹੈ ਕਿ ਐਡੇ ਵੱਡੇ ਪੈਸੇ ਦੇ ਕੇ ਆਪਣੀ ਜਾਨ ਨੂੰ ਖਤਰੇ 'ਚ ਪਾਉਣ ਵਾਲਿਆਂ ਨੂੰ ਸਾਡੀ ਸਰਕਾਰ ਇਸ ਵੇਲੇ ਕੀ ਕਰ ਰਹੀ ਹੈ? ਇਹ 'ਤੇ ਇੱਕ ਸਵਾਲ ਕਈ ਪੈਦਾ ਹੁੰਦੇ ਆ ਕਿ ਲੋਕਾਂ ਨੂੰ ਇੰਨਾ ਜਿਹੜਾ ਮੁਲਕ ਜਾਣ ਦਾ ਜਿਹੜੀ ਸੁਭਾਅ ਬਣ ਗਿਆ, ਇਹ ਕਿਉਂ ਇਹੋ ਜਿਹੀ ਆਦਤ ਬਣ ਗਈ ਕਿ ਲੋਕ ਸਾਡੇ ਬਾਹਰ ਜਾ ਰਹੇ ਨੇ? ਦੂਜਾ ਇਹ ਹੋਇਆ ਵੀ ਸਰਕਾਰ ਤਾਂ ਸਾਡੀ ਇੱਥੇ ਕਹਿੰਦੀ ਹੈ ਕਿ ਕਾਰੋਬਾਰ ਅਸੀਂ ਬੜਾ ਸੁਖਾਲਾ ਕਰ ਰਹੇ ਹਾਂ, ਇੰਨੇ ਪੈਸੇ ਨਾਲ ਜਿਵੇਂ 60 ਤੋਂ 80 ਲੱਖ ਰੁਪਏ ਨਾਲ ਤਾਂ ਇੰਡੀਆ 'ਚ ਹੀ ਬਹੁਤ ਵਧੀਆ ਕਾਰੋਬਾਰ ਬੰਦਾ ਸਥਾਪਿਤ ਕਰ ਸਕਦਾ। ਤੇ ਤੀਜੀ ਗੱਲ ਹੈ ਕਿ ਆਮ ਬੰਦੇ ਕੋਲ ਇੰਨਾ ਪੈਸਾ ਹੁੰਦਾ ਹੀ ਨਹੀਂ, ਉਹ ਪੈਸਾ ਇਸ ਕਿੱਥੋਂ ਲੈ ਰਿਹਾ? ਜਾਂ ਤਾਂ ਕਰਜ਼ਾ ਚੱਕ ਰਿਹਾ ਜਾਂ ਮਕਾਨਾਂ ਨੂੰ ਉਹ ਗਿਰਵੀ ਰੱਖ ਰਹੇ ਨੇ, ਮਤਲਬ ਕਿ ਆਪ ਵੀ ਜਾਨ ਚੋਂ ਖਤਰੇ 'ਚ ਪਾ ਰਹੇ ਨੇ, ਪਰਿਵਾਰ ਪਿੱਛੇ ਵੀ ਖਤਰੇ 'ਚ ਉਹ ਛੱਡ ਕੇ ਜਾ ਰਹੇ ਨੇ। ਤੀਜਾ ਹੈ ਕਿ ਸਰਕਾਰੀ ਤੰਤਰ ਇਸ ਮਾਮਲੇ ਦੇ ਵਿੱਚ ਕੀ ਕਰ ਰਿਹਾ ਹੈ? ਕਿ ਉਸ ਨੂੰ ਇਸ ਗੱਲ ਦੀ ਬਿਲਕੁਲ ਭਿਣਕ ਨਹੀਂ ਹੈ ਕਿ ਜੇ ਸਾਡੇ ਟਰੈਵਲ ਏਜੰਟ ਬਣੇ ਨੇ, ਇਹ ਹਰ ਸਾਲ ਸਰਕਾਰ ਇਹਨਾਂ ਦਾ ਇੱਕ ਲਾਇਸੈਂਸ ਦਾ ਰਿਵਿਊ ਕਰਦੀ ਹੈ। ਪਿੱਛੇ ਜਿਹੇ ਜਦੋਂ ਕੈਨੇਡਾ ਦੇ ਵਿੱਚ ਮੁੰਡੇ ਬੱਚੇ ਪੰਜਾਬ ਦੇ ਜਿਹੜੇ ਸੈਂਕੜੇ ਬੱਚੇ ਫਸੇ ਨੇ, ਉਹਦੇ 'ਚ ਇੱਕ ਬਰਜੇਸ਼ ਜਿਹੜਾ ਮਿਸ਼ਰਾ ਨਾਂ ਦਾ ਬੰਦਾ ਸੀ, ਉਹਨੇ ਜਿਹੜੇ ਉੱਥੇ ਗਲਤ ਢੰਗ ਨਾਲ ਭੇਜੇ, ਉਹ ਤੋਂ ਬਾਅਦ ਪੰਜਾਬ 'ਚ ਵੀ ਇਸ ਮਾਮਲੇ 'ਤੇ ਬੜੀ ਸਖਤੀ ਦਾ ਇੱਕ ਦਿਖਾਇਆ ਗਿਆ ਕਿ ਬਹੁਤ ਸਖਤੀ ਹੋ ਰਹੀ ਹੈ। ਹਿੰਦੁਸਤਾਨ ਗਵਰਨਮੈਂਟ ਵੀ ਕਹਿੰਦੀ ਸੀ ਸਖਤੀ ਕਰ ਰਹੇ ਹਾਂ, ਪਰ ਅਲਟੀਮੇਟਲੀ ਇਹ ਜਿਹੜਾ ਰੁਝਾਨ ਹੈ ਹਾਲੇ ਤੱਕ ਐਂ ਲੱਗਦਾ ਵੀ ਇਹ 'ਤੇ ਪੂਰੀ ਸਖਤੀ ਨਹੀਂ ਕੀਤੀ ਗਈ, ਹਲੇ ਵੀ ਕਿਤੇ ਖਾਮੀਆਂ ਨੇ ਜਿਨ੍ਹਾਂ ਨੂੰ ਹਲੇ ਭਰਨ ਦੀ ਲੋੜ ਹੈ। ਤੇ ਇਹੀ ਹੈ ਕਿ ਸਰਕਾਰ ਨੂੰ ਇਹੀ ਅਪੀਲ ਹੈ ਕਿ ਉਹ ਇਸ ਪਾਸੇ ਆਪਣਾ ਖਾਸ ਧਿਆਨ ਦੇਵੇ, ਤਾਂ ਜੋ ਜਿਹੜੇ ਲੋਕ ਆਪਣਾ ਜਾਨ ਮਾਲ ਨੂੰ ਖਤਰੇ 'ਚ ਪਾ ਕੇ ਜਾ ਰਹੇ ਨੇ, ਤੇ ਉਹ ਤਾਂ ਚਲੋ ਕਹਿੰਦੇ ਨੇ ਮਰਨ ਵਾਲਾ ਤਾਂ ਮਰ ਜਾਂਦਾ, ਜਿਹੜਾ ਪਿੱਛੇ ਪਰਿਵਾਰ ਨੂੰ ਹੋਰ ਦੁੱਖ ਸਹੇੜਨੇ ਪੈਂਦੇ ਹੈ ਉਹਦੇ ਬਾਰੇ, ਕਿਉਂਕਿ ਸਰਕਾਰ ਕਹਿੰਦੀ ਕਿ ਸਾਨੂੰ ਕੁਝ ਪਤਾ ਨਹੀਂ ਹੈ ਤੇ ਨਾ ਹੀ ਉਹ ਜ਼ਿੰਮੇਵਾਰੀ ਲੈਂਦੀ ਹੈ ਤੇ ਨਾ ਹੀ ਕਿ ਪਿੱਛੇ ਪਰਿਵਾਰ ਨੂੰ ਸਾਂਭਣ ਵਾਲਾ। ਇੱਕ ਬਹੁਤ ਵੱਡੀ ਇੱਕ ਉਹ ਪਰਿਵਾਰ ਲਈ ਨੁਕਸਾਨ ਦੀ ਗੱਲ ਹੈ ਆਰਥਿਕ ਤੌਰ 'ਤੇ, ਇੱਕ ਬੰਦਾ ਵੀ ਚਲਾ ਜਾਂਦਾ ਉਹਦੇ ਮਾਮਲੇ 'ਤੇ। ਤੇ ਦੂਜਾ ਇੱਕ ਲੋਕਾਂ ਨੂੰ ਇਹ ਸਰਕਾਰ ਨੂੰ ਅਵੇਅਰ ਕਰਨਾ ਚਾਹੀਦਾ ਜਾਂ ਸਰਕਾਰ ਨੂੰ ਆਪਣੇ ਤੌਰ 'ਤੇ ਇੱਕ ਏਜੰਟ ਇੱਦਾਂ ਦੇ ਬਣਾ ਦੇਣੇ ਚਾਹੀਦੇ ਨੇ ਜਿਹੜੇ ਸਰਕਾਰੀ ਤੰਤਰ ਦੇ ਤਹਿਤ, ਹੋ ਸਕਦਾ ਸਰਕਾਰ ਨੂੰ ਇੱਦਾਂ ਦਾ ਇੱਕ ਡਿਪਾਰਟਮੈਂਟ ਹੀ ਖੋਲ੍ਹਣਾ ਪੈ ਜਿਸ ਹਿਸਾਬ ਨਾਲ ਲੋਕ ਬਾਹਰ ਜਾ ਰਹੇ ਨੇ ਵੀ ਆਹ ਸਾਡਾ ਸਰਕਾਰੀ ਡਿਪਾਰਟਮੈਂਟ ਹੈ, ਇਹਦੇ ਥਰੂ ਤੁਸੀਂ ਅਸੀਂ ਭੇਜਾਂਗੇ, ਕਰਾਂਗੇ। ਪਰ ਉਸ ਦੇ ਬਾਵਜੂਦ ਜੇ ਇਹ ਬਣ ਜਾਂਦਾ ਤਾਂ ਲੋਕਾਂ ਦਾ ਏਜੰਟਾਂ ਤੋਂ ਖਹਿੜਾ ਤਾਂ ਛੁੱਟੂਗਾ ਤੇ ਨਾਲ ਹੀ ਇੱਕ ਸਰਕਾਰ ਨੂੰ ਵੀ ਇਸ ਤੋਂ ਆਮਦਨ ਹੋਣ ਦੀ ਇੱਕ ਸੰਭਾਵਨਾ ਬਣ ਸਕਦੀ ਹੈ। ਕਿਉਂਕਿ ਜੇ ਸਰਕਾਰੀ ਤੰਤਰ ਇੱਕ ਜਿਵੇਂ ਇੱਕ ਲਾਇਸੈਂਸ ਦੇਣ ਵਾਲਾ ਹੁੰਦਾ ਹੈ ਜਾਂ ਕੋਈ ਨੌਕਰੀ ਦੇਣ ਵਾਲਾ, ਇੱਦਾਂ ਦੇ ਇੱਕ ਵਿਦੇਸ਼ੀ ਜਾਣ ਵਾਲਾ ਇੱਕ ਆਪਣਾ ਇੱਕ ਪੁਖਤਾ ਇੱਕ ਬਹੁਤ ਵਿਆਪਕ ਪੱਧਰ 'ਤੇ ਸਰਕਾਰ ਨੂੰ ਖੋਲ੍ਹ ਲੈਣਾ ਚਾਹੀਦਾ, ਇਹ 'ਤੇ ਵਿਚਾਰ ਕਰਨਾ ਚਾਹੀਦਾ ਤਾਂ ਕਿ ਲੋਕ ਗਲਤ ਰਾਹ 'ਤੇ ਜਾਣ ਦੀ ਥਾਂ ਉਹਨਾਂ ਨੂੰ ਸਹੀ ਸਲਾਹ ਦੇ ਮੁਤਾਬਕ ਜਾਣ ਤੇ ਤਾਂ ਕਿ ਉਹ ਅੱਗੇ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪਿੱਛੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਲਈ ਇੰਨਾ, ਕੱਲ੍ਹ ਨੂੰ ਫਿਰ ਮਿਲਾਂਗੇ। ਬਹੁਤ ਬਹੁਤ ਧੰਨਵਾਦ।